ਸਤਿ ਸ੍ਰੀ ਅਕਾਲ। ਅੱਜ ਦੀ ਵੱਡੀ ਖਬਰ ਕੈਨੇਡਾ ਤੋਂ ਆ ਰਹੀ ਹੈ। ਇੱਕ ਹਾਦਸਾ ਜਿਸ ਨੇ ਪਿਛਲੇ ਸਾਲ Manitoba 'ਚ ਸਾਰੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ ਸੀ, ਉਸ ਕੇਸ ਵਿੱਚ ਆਖਿਰਕਾਰ ਮੁੱਖ ਦੋਸ਼ੀ Arrest ਕੀਤਾ ਗਿਆ ਹੈ। Navjeet Singh ਨਾਮ ਦਾ ਪੱਚੀ ਸਾਲ ਦਾ ਟਰੱਕ ਡਰਾਈਵਰ, ਜੋ ਪਿਛਲੇ ਨੌਂ ਮਹੀਨਿਆਂ ਤੋਂ ਭੱਜਿਆ ਹੋਇਆ ਸੀ, ਟੋਰਾਂਟੋ ਪੀਅਰਸਨ ਏਅਰਪੋਰਟ ਤੇ Arrest ਕਰ ਲਿਆ ਗਿਆ। ਇਹ ਕੇਸ ਸਿਰਫ ਇੱਕ ਹਾਦਸੇ ਬਾਰੇ ਨਹੀਂ, ਇਨਸਾਫ ਤੇ ਸੁਰੱਖਿਆ ਦੀ ਵੀ ਗੱਲ ਕਰਦਾ ਹੈ। ਪੰਦਰਾਂ ਨਵੰਬਰ ਦੋ ਹਜ਼ਾਰ ਚੌਵੀ ਦਾ ਉਹ ਦਿਨ ਹੈ। Location Highway two oh one near the town of Altona, ninety kilometers southwest of Winnipeg, Manitoba. Navjeet Singh Brampton, Ontario ਦਾ ਰਹਿਣ ਵਾਲਾ ਹੈ। ਉਸ ਵੇਲੇ ਇਹ ਇੱਕ ਸੈਮੀ ਟ੍ਰੇਲਰ ਟਰੱਕ ਚਲਾ ਰਿਹਾ ਸੀ। ਪੁਲਿਸ ਦੇ ਮੁਤਾਬਕ ਉਸਨੇ ਸਟਾਪ ਸਾਈਨ ਨੂੰ ਇਗਨੋਰ ਕੀਤਾ ਤੇ ਐਸਯੂਵੀ ਦੇ ਨਾਲ ਜਾ ਟੱਕਰ ਮਾਰੀ। ਐਸਯੂਵੀ 'ਚ ਦੋ ਲੋਕ ਸਨ, ਸਾਰਾ ਪੈਂਤੀ ਸਾਲ ਦੀ ਉਮਰ ਤੇ ਉਸਦੀ ਬੇਟੀ ਅਲੈਕਸਾ ਅੱਠ ਸਾਲ ਦੀ ਉਮਰ। ਟ੍ਰੈਜੀਕਲੀ ਸਾਰਾ ਦੀ ਮੌਤ ਸਪੌਟ ਤੇ ਹੋ ਗਈ ਤੇ ਅਲੈਕਸਾ ਨੂੰ ਹੈਲੀਕਾਪਟਰ ਰਾਹੀਂ ਹਸਪੀਟਲ ਪਹੁੰਚਾਇਆ ਜਾਂਦਾ ਹੈ, ਪਰ ਕੁਝ ਘੰਟਿਆਂ ਬਾਅਦ ਉਸ ਨੇ ਵੀ ਦਮ ਤੋੜ ਦਿੱਤਾ ਸੀ। RCMP ਨੇ Navjeet Singh ਤੇ ਦੋ ਕਾਊਂਟ ਲਗਾਏ, dangerous operation of a motor vehicle causing death ਦਾ ਤੇ ਇੱਕ ਕਾਊਂਟ ਲਗਾਇਆ obstructing a police officer ਦਾ। ਹਾਦਸੇ ਤੋਂ ਬਾਅਦ Navjeet Singh ਨੂੰ ਇੰਜਰੀਜ਼ ਹੁੰਦੀਆਂ ਤੇ ਉਸ ਨੂੰ ਹਸਪੀਟਲ ਵਿੱਚ ਐਡਮਿਟ ਕਰਵਾਇਆ ਜਾਂਦਾ ਹੈ, ਪਰ ਰਿਲੀਜ਼ ਹੋਣ ਤੋਂ ਬਾਅਦ ਉਹ ਗਾਇਬ ਹੋ ਜਾਂਦਾ ਹੈ। ਪੁਲਿਸ ਨੇ ਉਸ ਨੂੰ ਵਿਨੀਪੈਗ ਵਿੱਚ ਲੋਕੇਟ ਕਰਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਉਹਨਾਂ ਨੂੰ ਨਹੀਂ ਮਿਲਦਾ। ਇੱਕੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਉਸ ਦੇ ਖਿਲਾਫ ਇੱਕ ਕੈਨੇਡਾ ਵਾਈਡ Arrest ਵਾਰੰਟ ਜਾਰੀ ਕੀਤਾ ਜਾਂਦਾ ਹੈ। ਨੌਂ ਮਹੀਨੇ ਤੱਕ ਉਹ ਕੈਨੇਡੀਅਨ ਅਥਾਰਟੀਜ਼ ਤੋਂ ਲਗਾਤਾਰ ਭੱਜਦਾ ਰਹਿੰਦਾ ਹੈ। ਫਾਈਨਲੀ ਇੱਕੀ ਅਗਸਤ ਦੋ ਹਜ਼ਾਰ ਪੱਚੀ Thursday morning Navjeet Singh Toronto Pearson International Airport ਤੇ ਉਤਰਦਾ ਹੈ। ਉਹ ਇਥੋਪੀਅਨ ਏਅਰਲਾਈਨ ਦੇ ਫਲਾਈਟ ਰਾਹੀਂ ਆ ਰਿਹਾ ਸੀ। ਜਿਵੇਂ ਹੀ ਉਸ ਦੀ ਫਲਾਈਟ ਲੈਂਡ ਹੁੰਦੀ ਆ, ਪੀਲ ਰੀਜਨਲ ਪੁਲਿਸ ਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਉਸ ਨੂੰ Arrest ਕੀਤਾ। RCMP ਨੇ ਕਨਫਰਮ ਕੀਤਾ ਕਿ ਉਹ custody 'ਚ ਹੈ ਤੇ ਉਸ ਨੂੰ Manitoba ਟ੍ਰਾਂਸਫਰ ਕੀਤਾ ਜਾਵੇ, ਜਿੱਥੇ ਜਾ ਕੇ ਉਸਨੇ ਟ੍ਰਾਇਲ ਫੇਸ ਕਰਨਾ ਹੈ। ਪੁਲਿਸ ਤੇ ਅਥਾਰਟੀਜ਼ ਨੇ ਪੀੜਤ ਪਰਿਵਾਰ ਦੇ ਪੱਖ ਵਿੱਚ ਬੜਾ ਸਖਤ ਰਿਐਕਟ ਕੀਤਾ ਹੈ ਸਾਰੀ ਘਟਨਾ ਤੇ। ਇਹ ਸਾਰੀ ਕਾਰਵਾਈ ਪੋਸੀਬਲ ਹੋਈ ਹੈ because of cross agency cooperation, ਪਰ ਇਸ ਦਾ ਇੰਪੈਕਟ ਫੈਮਲੀਜ਼ ਤੇ ਬੜਾ ਡੂੰਘਾ ਗਹਿਰਾ ਹੈ। ਸਾਰਾ ਤੇ ਅਲੈਕਸਾ ਦੇ ਪਰਿਵਾਰ ਲਈ ਇਹ ਨੌਂ ਮਹੀਨੇ ਬੜੇ ਪੇਨਫੁਲ ਰਹੇ। ਉਹਨਾਂ ਨੂੰ ਨਾ ਸਿਰਫ ਆਪਣੀਆਂ ਪਿਆਰੀਆਂ ਨੂੰ ਖੋਣਾ ਪਿਆ, ਬਲਕਿ ਇੱਕ ਲੰਮੀ ਲੀਗਲ ਫਾਈਟ ਵੀ ਫੇਸ ਕਰਨੀ ਪੈਂਦੀ ਹੈ। ਹੁਣ ਜਦੋਂ Navjeet Singh arrest ਹੋ ਜਾਂਦਾ ਹੈ ਤਾਂ ਪਰਿਵਾਰ ਨੂੰ ਕੁਝ ਹੱਦ ਤੱਕ ਰਾਹਤ ਮਿਲਦੀ ਹੈ ਕਿ ਇਨਸਾਫ ਦੀ ਪ੍ਰਕਿਰਿਆ ਹੁਣ ਸ਼ੁਰੂ ਹੋਣ ਜਾ ਰਹੀ ਹੈ। ਇਹ ਹਾਦਸਾ ਸਾਨੂੰ ਇੱਕ ਵੱਡਾ ਸਬਕ ਦਿੰਦਾ ਹੈ। ਸੜਕਾਂ ਤੇ ਇੱਕ ਛੋਟੀ ਜਿਹੀ ਲਾਪਰਵਾਹੀ, ਛੋਟੀ ਜਿਹੀ ਗਲਤੀ ਕਈ ਪਰਿਵਾਰਾਂ ਦੀਆਂ ਜ਼ਿੰਦਗੀਆਂ ਖਤਮ ਕਰ ਦਿੰਦੀ ਹੈ। Navjeet Singh ਹੁਣ ਅਦਾਲਤ ਵਿੱਚ ਹੈ, ਫੇਸ ਕਰੇਗਾ ਉਹ ਅਦਾਲਤ ਦੀ ਕਾਰਵਾਈ, ਪਰ ਸਾਰਾ ਤੇ ਅਲੈਕਸਾ ਮੁੜ ਆਪਣੇ ਪਰਿਵਾਰ ਵਿੱਚ ਵਾਪਸ ਨਹੀਂ ਆ ਸਕਣਗੀਆਂ। ਸਾਨੂੰ ਹਮੇਸ਼ਾ ਲਾਅ ਫੋਲੋ ਕਰਨਾ ਚਾਹੀਦਾ ਹੈ, ਚਾਹੇ ਕੈਨੇਡਾ 'ਚ ਹੋਈਏ, ਅਮਰੀਕਾ 'ਚ ਹੋਈਏ, ਕਿਤੇ ਵੀ ਹੋਈਏ। ਐਨ ਆਰ I bulletin ਤੇ ਅਸੀਂ ਤੁਹਾਨੂੰ ਇਸ ਕੇਸ ਦੀ ਹਰ ਅਪਡੇਟ ਦਿੰਦੇ ਰਵਾਂਗੇ। ਤੇ ਹਾਂ, ਜੋ ਦੁਖੀ ਪਰਿਵਾਰ ਨੇ, ਉਹਨਾਂ ਦੇ ਦੁੱਖ ਵਿੱਚ ਸਾਡੀਆਂ ਦੁਆਵਾਂ ਉਹਨਾਂ ਦੇ ਨਾਲ ਨੇ।